ਹਾਂਜੀ, ਕੀ ਹਾਲ ਚਾਲ ਆ ਸਾਰਿਆਂ ਨੂੰ? ਪਿਆਰ ਭਰੀ ਸਤਿ ਸ੍ਰੀ ਅਕਾਲ, ਆਦਾਬ, ਨਮਸਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ, ਕੀ ਹਾਲ ਚਾਲ ਆ? ਸਾਰੇ ਚੜ੍ਹਦੀ ਕਲਾ ਚੋਂ, ਠੀਕ ਠਾਕ ਹੋ? ਖੁਸ਼ੀਆਂ ਮਾਣਦੇ ਹੋ? ਖੁਸ਼ੀਆਂ ਮਾਣਦੇ ਰਿਹਾ ਕਰੋ, ਹਮੇਸ਼ਾ ਹੱਸਦੇ ਵਸਦੇ ਰਿਹਾ ਕਰੋ ਘਰਾਂ 'ਚ। ਤੇ ਆਪਾਂ ਸਭ ਤੋਂ ਪਹਿਲਾਂ ਇਹੀ ਕਹਿ ਰਹੇ ਹਾਂ ਵੀ ਭਾਈ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਆ ਕਰੋ ਤੇ ਆਪਾਂ ਜੋ ਵੀ ਵੀਡੀਓ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚ ਸਕੇ। ਤੇ ਬਾਕੀ ਆਪਾਂ ਅੱਜ ਗੱਲਬਾਤ ਕਰਨ ਲੱਗੇ ਹਾਂ, ਵੀਡੀਓ 'ਚ ਲੈ ਕੇ ਆਏ Bhai sarbjit Singh dhunda ਨੂੰ ਫਿਰ, ਤੇ ਉਹ ਦੱਸ ਰਹੇ ਨੇ ਵੀਡੀਓ ਦੇ ਵਿੱਚ ਕਿ ਜਿਹੜੇ ਗਾਉਣ ਵਾਲੇ ਤੇ ਲੀਡਰ ਨੇ ਉਹ ਕਿਵੇਂ ਵਹਿਮਾਂ ਭਰਮਾਂ ਦੇ ਵਿੱਚ ਪੈਂਦੇ ਨੇ, ਉਹਨਾਂ ਬਾਰੇ ਗੱਲਬਾਤ ਕਰ ਰਹੇ ਨੇ, ਸਮਝਾਉਣ ਦੀ ਕੋਸ਼ਿਸ਼ ਕਰਦੇ ਨੇ। ਆਓ ਆਪਾਂ ਸਮਝੀਏ ਕੀ ਗੱਲਬਾਤ ਕਰਦੇ ਨੇ ਉਹ। ਆਓ ਸੁਣਿਓ, ਬਾਕੀ ਗੱਲਬਾਤ ਬਾਅਦ ਚ ਕਰਾਂਗੇ। ਆਓ ਜੀ। ਹਾਂਜੀ।
ਅਜੇ ਵੀ ਕਈ ਪੁੱਛਣ ਜਾਂਦੇ ਆ ਵੀ ਕਈਆਂ ਤੇ ਦੇਵੀ ਦੇਵਤੇ ਆਉਂਦੇ ਆ ਨਾ, ਕਈਆਂ ਨੂੰ ਆ ਤਾਂਤਰਿਕ ਇਦਾਂ ਡਰਾਉਂਦੇ ਆ, ਤੁਹਾਡਾ ਤਾਇਆ ਡਰਾਉਂਦਾ ਤੁਹਾਨੂੰ, ਤੁਹਾਡੀ ਮਾਂ ਤੁਹਾਨੂੰ ਤੰਗ ਕਰਦੀ ਆ। ਕਈ ਲੋਕ ਬਜ਼ੁਰਗਾਂ ਦੇ ਦੀਵੇ ਜਗਾਉਂਦੇ ਇੱਥੇ। ਅੱਛਾ, ਜਿਉਂਦਿਆਂ ਸੱਸ ਤੋਂ ਡਰ ਨਹੀਂ ਵੀ ਰੋਟੀ ਦਿੱਤੀ ਨਾ ਤੇ ਗੁੱਸੇ ਹੋ ਜੂ, ਮਰਨ ਤੋਂ ਬਾਅਦ ਹੀ ਪੌੜੀਆਂ ਥੱਲੇ ਉਹਦਾ ਆਲਾ ਜਿਹਾ ਬਣਾਇਆ ਹੋਇਆ। ਮਤਲਬ ਅਸੀਂ ਮਰਨ ਤੋਂ ਬਾਅਦ ਬਜ਼ੁਰਗਾਂ ਤੋਂ ਡਰਦੇ ਹਾਂ, ਜਿਉਂਦੇ ਜੀ ਪੁੱਛਣ ਨੂੰ ਤਿਆਰ ਨਹੀਂ। ਜਿਉਂਦੇ ਜੀ ਪੁੱਛੋ, ਕਦੀ ਮਾਂ ਦੇ ਬੈੱਡ ਤੇ ਬਹਿ ਜਾਓ, ਕਦੀ ਮਾਂ ਦੇ ਮੰਜੇ ਤੇ ਬਹਿ ਜਾਓ, ਕਦੀ ਬਾਪੂ ਨਾਲ ਹੱਸ ਕੇ ਬੋਲ ਪਓ। ਮਗਰੋਂ ਅਸੀਂ ਲਾਸ਼ਾਂ ਨੂੰ ਮੱਥੇ ਟੇਕਦੇ ਪਏ। ਗੁਰਮਤਿ ਇਸ ਗੱਲ ਦੀ, ਜੇ ਮਿਰਤਕ ਕੋ ਚੰਦਨ ਚੜਾਵੈ, ਉਸ ਤੇ ਕਹੋ ਕਵਨ ਫਲ ਪਾਵੈ। ਆ ਕਈਆਂ ਇਲਾਕਿਆਂ 'ਚ ਰਿਵਾਜ ਹੈ, ਕੋਈ ਜਦੋਂ ਬਜ਼ੁਰਗ ਚੜ੍ਹਾਈ ਕਰਦਾ ਨਾ, ਉਹਦੇ ਪੈਰਾਂ ਵਾਲੇ ਬੰਨੇ ਤੌਲੀਆ ਰੱਖ ਕੇ ਤੇ ਫਿਰ ਨੋਹਾਂ ਧੀਆਂ ਨੂੰ ਕਹਿੰਦੇ ਆਣ ਕੇ ਮੱਥਾ ਟੇਕ ਲਓ। ਉਹ ਚਲੋ ਜਿਹੜੀ ਨੂੰਹ ਨੇ ਸਾਰੀ ਜ਼ਿੰਦਗੀ ਸੱਸ ਦੇ ਨਾਲ ਧੀਆਂ ਵਾਂਗੂ ਗੁਜ਼ਾਰੀ ਆ ਨਾ, ਉਹ ਗਾਂਹ ਹੋ ਕੇ ਮੱਥਾ ਵੀ ਚੁੰਮ ਲੇ, ਪਿਆਰ ਵੀ ਕਰ ਲਵੇ ਤੇ ਗੱਲ ਫੱਬਦੀ ਆ। ਉਹ ਜਿਹਨੇ ਸਾਰੀ ਜ਼ਿੰਦਗੀ ਸੱਸ ਦਾ ਮੂੰਹ ਹੀ ਨਹੀਂ ਵੇਖਿਆ, ਗੁੱਸਾ ਨਾ ਮਨਾਇਓ ਹੋਏ, ਗੱਲ ਸਾਰਿਆਂ ਤੇ, ਇਹ ਕਥਾ ਅੱਜ ਕੱਲੀ ਮਾਤਾ ਪਾਲ ਕੌਰ ਵਾਸਤੇ ਨਹੀਂ ਹੈ। ਮੈਂ ਅੱਜ ਮਾਤਾ ਪਾਲ ਕੌਰ ਜੀ ਦੇ ਭੋਗ ਤੋਂ ਇਹ ਸਿੱਖਿਆ ਲੈ ਕੇ ਚੱਲਿਆ। ਮੈਨੂੰ ਇੱਕ ਸੁਨੇਹਾ ਦੇ ਰਹੀ ਹੈ ਮਾਤਾ ਜੀ ਕਿ ਪੁੱਤ ਜੇ ਮੈਂ ਨਹੀਂ ਰਹੀ ਤੇ ਰਹਿਣਾ ਤੁਸੀਂ ਵੀ ਨਹੀਂ ਜੇ। ਜੇ ਮੈਂ ਇੰਨੇ ਸਾਲ ਉਮਰ ਭੋਗ ਕੇ ਦੁਨੀਆ ਤੋਂ ਜਾ, ਹਰ ਦੁਨੀਆ ਤੋਂ ਜਾਣ ਵਾਲਾ ਬੰਦਾ ਇੱਕ ਸੁਨੇਹਾ ਦੇ ਕੇ ਜਾਂਦਾ ਕਿ ਜੇ ਮੈਂ ਨਹੀਂ ਰਿਹਾ ਤੇ ਰਹਿਣਾ। ਪਰ ਇਹ ਗੱਲ ਆਪਾਂ ਨੂੰ ਨਾ ਜਦੋਂ ਤੱਕ ਅੱਗ ਬਲਦੀ ਹੁੰਦੀ ਨਾ ਉਦੋਂ ਤੱਕ ਹੀ ਚੇਤਾ ਆਉਂਦਾ। ਐਦਾਂ ਪਾਸੇ ਬੈਠੇ ਗੱਲਾਂ, ਆਉਣਾ ਸਾਰਿਆਂ ਇੱਥੇ ਹੀ ਆ, ਐਦਾਂ ਕਹਿੰਦੇ। ਅਗਲੇ ਦਿਨ ਫੇਰ ਫੋਨ ਲਾਉਣ ਡਏ, ਗਵਾਹੀ ਦੇਣ ਕਦੋਂ ਜਾਣਾ? ਰੁਪਈਆ 11,000 ਲਊ। ਝੂਠੀ ਗਵਾਹੀ। ਲੋਕ ਪੈਸੇ ਲੈ ਲੈ ਕੇ ਝੂਠੀਆਂ ਬੋਲੋ ਗਵਾਹੀਆਂ ਵੀ ਦਿੰਦੇ ਆ, ਤੇ ਨਾਲੇ ਅੱਗ ਬਲਦੀ ਵੇਖਣ ਦੇ, ਨਾਲੇ ਕਹੀ ਜਾਂਦੇ ਆਉਣਾ ਸਾਰਿਆਂ ਇੱਥੇ ਵੀ, ਜੇ ਆਉਣਾ ਤੇ ਹੁਣ ਹੀ ਮਰ ਜਾ।
ਹੁਣ ਹੀ ਅੱਜ ਪ੍ਰਣ ਕਰ ਜਾ ਵੀ ਜੇ ਅੱਜ ਤੋਂ ਬਾਅਦ ਮੈਂ ਉਸ ਰਾਹ ਨਹੀਂ ਤੁਰਨਾ ਜਿਹੜਾ ਰਾਹ ਮੈਨੂੰ ਅੰਦਰੋਂ ਮਾਰਦਾ ਹੈ। ਜਿਹੜੀ ਗੱਲ ਸ਼ੇਖ ਫਰੀਦ ਜੀ ਨੇ ਕਹੀ ਸੀ, ਬੋਲੀਏ ਸੱਚ ਧਰਮ, ਜੇ ਜਾਣਾ, ਜੇ ਜਾਣਾ ਮਰ ਜਾਈਏ।
ਹਾਂਜੀ।
ਹਾਂਜੀ, ਧਿਆਨ ਨਾਲ, ਜੇ ਜਾਣਾ, ਇਹਨੂੰ ਇਦਾਂ ਪੜੋ, ਜੇ ਜਾਣਾ ਮਰ ਜਾਈਏ। ਜੇ ਮੈਨੂੰ ਪਤਾ ਵਾ ਕਿ ਆਹ ਕੰਮ ਕੀਤਿਆਂ ਮੇਰੀ ਜ਼ਮੀਰ ਮਰਦੀ ਹੈ, ਘੁੰਮ ਨਾ ਆਈਏ, ਫਿਰ ਕਿਉਂ ਉਸ ਰਸਤੇ ਪੈਣਾ? ਜੇ ਪਤਾ ਆਹ ਬੋਤਲ ਪੀਤਿਆਂ ਤੇਰਾ ਮੂੰਹ ਨਾਲੀ 'ਚ ਪੈਣਾ ਹੈ, ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਘੁੰਮ ਕੇ ਭੁੱਲ ਕੇ ਵੀ ਉਸ ਰਸਤੇ ਨਾ ਪਈਏ। ਜੇ ਜਾਣਾ ਮਰ ਜਾਈਏ, ਘੁੰਮ ਨਾ ਆਈਏ, ਫਿਰ ਕਰੀਏ ਝੂਠੀ ਦੁਨੀਆ ਲੱਗ ਨਾ ਆਪ ਵੰਜਾਈਏ। ਇਸ ਝੂਠੀ ਦੁਨੀਆ ਨਾਲ ਅਟੈਚ ਹੋ ਕੇ, ਸਾਂਝ ਪਾ ਕੇ ਆਪਣਾ ਆਪ ਬਰਬਾਦ ਨਾ ਕਰੀਏ। ਫਿਰ ਕੀ ਕਰੀਏ? ਬਾਬਾ ਫਰੀਦ ਜੀ ਕਹਿੰਦੇ, ਬੋਲੀਏ ਸੱਚ ਧਰਮ, ਝੂਠ ਨਾ ਬੋਲੀਏ। ਜੋ ਗੁਰ ਦਸੈ ਵਾਟ। ਇੱਕ ਵਾਰ ਸਾਰੇ ਕਹੋ ਧੰਨ ਸ੍ਰੀ ਗੁਰੂ, ਉੱਚੀ ਬੋਲੋ ਪਿਆਰਿਓ, ਧੰਨ ਸ੍ਰੀ ਗੁਰੂ। ਜੋ ਗੁਰ ਦਸੈ ਵਾਟ, ਜੋ ਗੁਰੂ ਵਾਟ ਦੱਸੇ, ਮੁਰੀਦਾਂ ਜੋ ਲੀਐ, ਮੁਰੀਦ ਬਣ ਕੇ ਤੁਰ ਪਾ ਬਸ ਉਸ ਰਸਤੇ ਤੇ, ਅੱਖਾਂ ਮੀਟ ਕੇ ਤੁਰ ਪਾ। ਦਾਤਾ ਜੋ ਤੂੰ ਕਿਹਾ ਮੈਂ ਇਹਨੂੰ ਕਮਾ ਕੇ ਵੇਖਾਂਗਾ ਆਪਣੀ ਜ਼ਿੰਦਗੀ 'ਚ। ਜਿਉਂਦੇ ਜੀ ਕਰੋ। ਅੱਜ ਆਪਣੇ 'ਚ ਰਿਵਾਜ ਘੱਟ ਹੈ, ਦੂਜੀਆਂ ਕੌਮਾਂ 'ਚ ਤੇ ਬੜੇ ਪੁੱਠੇ ਪੁੱਠੇ ਰਿਵਾਜ ਆ। ਉਹ ਤੇ ਮੜੀਆਂ 'ਚ ਫਰੂਟ ਵੀ ਰੱਖ ਕੇ ਆਉਂਦੇ ਆ। ਜਦੋਂ ਉਹ ਅੰਗੀਠਾ ਚੁੱਕਦੇ ਆ ਨਾ, ਅੰਗੀਠਾ ਸੰਭਾਲ ਕੇ, ਉੱਥੇ ਫਿਰ ਕੇਲੇ, ਸੇਬ, ਸੰਤਰੇ, ਅੰਗੂਰ, ਏਦਾਂ ਫਰੂਟ ਰੱਖ ਕੇ ਆਉਂਦੇ ਉੱਥੇ। ਦੱਸੋ ਭਲਾ ਹੁਣ ਕਿਹਨੂੰ ਖਵਾਉਣਾ ਉੱਥੇ? ਹਾਂਜੀ, ਜਿਉਂਦੇ ਜੀ ਚਾਹੀਦਾ। ਜੇ ਬਾਪੂ ਨੂੰ ਟਾਈਫਾਇਡ ਹੈ, ਮਾਂ ਨੂੰ ਟਾਈਫਾਇਡ ਹੈ, ਡਾਕਟਰ ਨੇ ਕੋਈ ਆਖਿਆ ਆਪਣੇ ਹੱਥੀਂ ਛਿੱਲ ਕੇ ਦਿਓ ਵੀ ਆਹ ਲੈ ਮਾਤਾ ਤੂੰ ਖਾ, ਬਾਪੂ ਤੂੰ ਖਾ। ਅੱਛਾ, ਕਈਆਂ ਟੱਬਰਾਂ 'ਚ ਹੈਗਾ ਹੈ, ਕੋਈ ਚੀਜ਼ ਆਉਣੀ ਆ, ਬੱਚਿਆਂ ਦੇ ਹੱਥ, ਨੂੰਹਾਂ ਇਦਾਂ ਦੀਆਂ ਵੀ ਹੈਗੀਆਂ ਜਿਹੜੀਆਂ ਪਹਿਲਾਂ ਕਹਿੰਦੀਆਂ ਨੇ, ਜਾ ਜਾ ਕੇ ਪਹਿਲਾਂ ਮਾਂ ਨੂੰ ਦੇ ਕੇ ਆ।
ਬਿਲਕੁਲ।
ਉਹ ਆਪਣੇ ਬੱਚਿਆਂ ਨੂੰ ਸੰਸਕਾਰ ਸਿਖਾਉਂਦੀਆਂ, ਜਾ ਧੀ ਨੂੰ ਆਂਹਦੀਆਂ, ਧੀ ਨੂੰ ਆਂਹਦੀਆਂ, ਜਾ ਪਹਿਲਾਂ ਦਾਦੀ ਮਾਂ ਨੂੰ ਦੇ ਕੇ ਆ, ਜਾ ਦਾਦਾ ਜੀ ਨੂੰ ਦੇ ਕੇ ਆ, ਜਾ ਪਹਿਲਾਂ ਜਾ ਕੇ ਆਪਣੇ ਬਾਪੂ ਨੂੰ ਆਹ ਦੇ ਕੇ ਆ ਖਾਣ ਵਾਲੀ ਵਸਤੂ, ਜੋ ਫਰੂਟ ਆਇਆ, ਜੋ ਵੀ ਚੀਜ਼ ਆਈ ਹੈ, ਪਹਿਲਾਂ ਮਾਂ ਨੂੰ ਦੇ ਕੇ ਆ। ਉੱਥੇ ਫਿਰ ਮਾਵਾਂ ਵੀ ਕਹਿੰਦੀਆਂ, ਅਸੀਂ ਮੋਤੀ ਪੁੰਨ ਕੀਤੇ, ਸਾਡੇ ਬੱਚੇ ਬੱਚੀਆਂ ਪੋਤੇ ਪੋਤੀਆਂ ਇਦਾਂ ਦੇ ਨੇ। ਤੇ ਕਈ ਇਦਾਂ ਦੇ ਵੀ ਹੈਗੇ ਆ ਨਾ ਜਿਨ੍ਹਾਂ ਦਾ ਲਫਾਫਾ ਬੈਗ ਸਿੱਧਾ ਅੰਦਰ ਜਾਂਦਾ। ਉੱਥੇ ਫਿਰ ਛਿਲਕੇ ਛੁਲਕੇ ਵੇਖ ਕੇ ਹੀ ਬਜ਼ੁਰਗ ਹਿਸਾਬ ਲਾਉਂਦੇ ਆ ਵੀ ਰਾਤੀ ਇਹਨਾਂ ਨੇ ਕੁਝ, ਬੋਲੋ ਜੀ। ਉਹ ਫਿਰ ਇਦਾਂ ਅੰਦਰ ਵੜ ਵੜ ਕੇ ਨਿਆਣੇ ਨੂੰ ਸਮਝਾਉਂਦੇ ਆ, ਮੂੰਹ ਪੂੰਝ ਲਾ ਚੰਗੀ ਤਰ੍ਹਾਂ, ਬਾਹਰ ਨਾ ਪਤਾ ਲੱਗ ਜੇ ਬੁੱਢੜੀ ਨੂੰ ਵੀ ਇਹਨਾਂ ਕੁਝ ਖਾਧਾ, ਜਾਂ ਬਾਪੂ ਨੂੰ ਨਾ ਬਾਹਰ ਪਤਾ ਲੱਗ ਜੇ ਇਹਨਾਂ ਕੁਝ ਖਾਧਾ। ਉਹ ਬਾਪੂ ਫਿਰ ਹਿਸਾਬ ਤੇ ਲਾ ਲੈਂਦਾ। ਫਿਰ ਸਵੇਰੇ ਉੱਠ ਕੇ ਟੱਬਰ ਦਾ ਕੋਈ ਜੀ ਆਂਹਦਾ, ਇਹ ਠੀਕ ਨਹੀਂ ਹੈਗੇ। ਉਹ ਆਂਹਦਾ, ਅਜੇ ਤੁਸੀਂ ਠੀਕ, ਤੁਹਾਡੇ ਕੀੜੇ ਪੈਣੇ ਆ, ਜਿਹੜੇ ਤੁਹਾਡੇ ਲੱਲ ਆ ਨਾ, ਤੁਹਾਡੀਆਂ ਪੱਥਰੀਆਂ ਪੱਥਰ ਬਣਨੇ ਤੁਹਾਡੇ ਅੰਦਰ ਵੜ ਵੜ ਕੇ ਤੁਸੀਂ ਚੰਗਾ ਚੋਖਾ ਖਾਂਦੇ ਜੇ। ਮਗਰੋਂ ਦੇਸੀ ਘਿਓ ਦੇ ਜਲੇਬ, ਫਿਰ ਵਧੀਆ ਵਧੀਆ ਖੱਫਣ ਜਿਉਂਦੇ ਪੁੱਛਣਾ ਨਹੀਂ। ਆ ਇੱਕ ਮਨ ਅਪਸੈਟ ਹੋਵੇ ਨਾ ਇੱਕ ਵਾਰੀ ਮਾੜਾ ਜਿਹਾ, ਆ ਬਿਰਧ ਆਸ਼ਰਮਾਂ 'ਚ ਇੱਕ ਚੱਕਰ ਲਾ ਕੇ ਆਇਆ ਕਰੋ ਕਦੀ ਕਦੀ। ਅਸੀਂ ਜਾਂਦੇ ਹਾਂ ਬਾਬਾ ਬੁੱਢਾ ਸਾਹਿਬ, ਦਰਬਾਰ ਸਾਹਿਬ ਜਾਓ, ਜਮ ਜਮ ਜਾਓ, ਮਹਾਰਾਜ ਸਾਡੇ ਇਤਿਹਾਸਕ ਸਥਾਨ ਨੇ। ਪਰ ਕਦੀ ਕਦੀ ਨਾ ਇਹਨਾਂ ਥਾਵਾਂ ਤੇ ਵੀ ਆ 4 ਦਿਨ ਪਹਿਲਾਂ ਸਾਨੂੰ ਭਾਈ ਗੁਰਪ੍ਰੀਤ ਸਿੰਘ ਮਿੰਟੂ ਜਿਹੜੇ ਮਨੁੱਖਤਾ ਦੀ ਸੇਵਾ ਕਰ ਰਹੇ ਆ, ਉੱਥੇ ਜਾਣ ਦਾ ਮੌਕਾ ਮਿਲਿਆ, ਜਾਂਦੇ ਰਹੀਦਾ ਕਈ ਵਾਰੀ। ਉੱਥੇ ਅਫਸਰ ਲਵਲੀ ਯੂਨੀਵਰਸਿਟੀ ਦੇ ਵਿੱਚ ਪ੍ਰੋਫੈਸਰ ਸਨ ਕਦੀ, ਇੰਜੀਨੀਅਰ ਮੈਂਟਲੀ ਅਪਸੈਟ, ਪੜ੍ਹੇ ਲਿਖੇ ਬੰਦੇ ਜਿਹੜੇ ਕਦੀ ਯੂਨੀਵਰਸਿਟੀ ਵਿੱਚ ਕਦੀ ਟੀਚਰ ਸਨ, ਬਹੁਤ ਆਲਾ ਦਰਜੇ ਦੇ, ਅੱਜ ਇਕੱਲੇ ਪਏ ਨੇ। ਇੱਕ ਕੈਨੇਡਾ ਤੋਂ ਆਇਆ ਨੌਜਵਾਨ, ਕੈਨੇਡਾ ਦਾ ਸਿਟੀਜ਼ਨ, ਉੱਥੇ ਇੱਕ ਮੰਜੇ ਤੇ ਲੰਮਾ ਪਿਆ। ਸਹੀ ਸੋਚ ਕੇ ਇੱਕ ਗੁਰਪ੍ਰੀਤ ਸਿੰਘ ਦੱਸ ਰਿਹਾ ਸਨ, ਇੱਕ ਦਿਨ ਇੱਕ ਪਰਿਵਾਰ ਆਇਆ ਸਕੂਟਰੀ ਤੇ, ਬਜ਼ੁਰਗ ਨੂੰ ਵਿਚਕਾਏ ਬਿਠਾ ਕੇ ਉੱਥੇ ਲਾਹ ਗਿਆ। ਪਤਾ ਨਹੀਂ ਉਹਨਾਂ ਦਾ ਧੀ ਜਵਾਈ ਹੋਏਗਾ ਕਿ ਜਾਂ ਉਹਦਾ ਨੂੰਹ ਪੁੱਤ ਹੋਏਗਾ, ਛੱਡ ਗਿਆ। ਕਹਿੰਦੇ ਸਾਨੂੰ ਪਤਾ ਹੀ ਨਹੀਂ ਕੌਣ ਲਾਹ ਗਿਆ ਕੈਂਪ ਦੇ ਵਿੱਚ, ਉਹ ਵੀ ਉੱਥੇ ਬਾਪੂ ਬੈਠਾ। ਤੇ ਸਾਡੇ ਇੱਥੇ ਪਤਾ ਕਹਿਣਗੇ, ਪੁੱਤ ਮਿੱਠੜੇ ਮੇਵੇ, ਖਾਲੀ ਥਾਂ ਭਰੋ। ਅਸੀਂ ਗ੍ਰੰਥੀ ਕਮਲੇ ਕੀਤੇ ਪਏ ਆ। ਬਾਬਾ ਸਾਡੀ ਵੀ ਅਰਦਾਸ ਕਰ। ਕਵੀਸ਼ਰਾਂ ਦੇ ਕੋਲ ਦਹਾਂ ਦਹਾਂ ਚ ਨਿਆਣੇ ਲਈ ਜਾਂਦੇ ਲੋਕ, ਦਹਾਂ ਦਹਾਂ ਜਵਾਕ ਦੇਈ ਜਾਂਦੇ। ਮਾਫ ਕਰਨਾ, ਮੈਂ ਗੁਰੂ ਦੀ ਹਜ਼ੂਰੀ ਚ ਕਹਿਣਾ, ਕਦੀ ਕਿਸੇ ਨੇ ਧੀ ਦੀ ਅਰਦਾਸ ਕਰਾਈ ਹੈ?
ਬਿਲਕੁਲ।
ਇੱਕ ਪੁੱਤ ਦੇਈ ਵੇ ਰੱਬਾ, ਮੇਰਾ ਰੱਖੜੀ ਬੰਨਣ ਨੂੰ ਜੀ ਕਰਦਾ। ਉਹ ਜਿਨ੍ਹਾਂ ਘਰਾਂ 'ਚ ਧੀਆਂ ਤੁਸੀਂ ਰਵਾਉਂਦੇ ਨਹੀਂ ਉਹਨਾਂ ਨੂੰ, ਤੁਸੀਂ ਉਹਨਾਂ ਨੂੰ ਇਹ ਅਹਿਸਾਸ ਨਹੀਂ ਕਰਾਉਂਦੇ ਕਿ ਰੱਬ ਨੇ ਤੁਹਾਡੇ ਨਾਲ ਧੱਕਾ ਕੀਤਾ। ਕਿਹੜੀ ਗੁਰਮਤ ਅਸੀਂ ਲਈ ਫਿਰਦੇ ਆ? ਕੋਈ ਕਿਸੇ ਦੇਹਧਾਰੀ ਬਾਬੇ ਕੋਲ ਮੰਗੀ ਜਾਂਦਾ, ਕੋਈ ਕਿਸੇ ਕੋਲੋਂ ਜਾ ਕੇ ਪੋਤੀ ਮੰਗੀ ਜਾਂਦਾ। ਕਦੀ ਹੋਸ਼ ਕਰ ਲਈਏ ਭਾਈ, ਅਸੀਂ ਜ਼ਿੰਦਗੀ ਕਿੱਥੇ ਜਿਉ ਰਹੇ ਆ? ਪਦਾਰਥ ਸਭ ਕੁਝ ਨਹੀਂ, ਦੁਨੀਆ ਦੇ ਅੰਦਰ ਪੈਸਾ ਠੀਕ ਠੀਕ ਗੱਲ ਹੈ, ਪਰ ਦੁਨੀਆ ਤੇ ਅਮੀਰ ਉਹ ਬੰਦਾ ਜਿਹੜਾ ਕਿਸੇ ਨਾਲ ਗੱਲਬਾਤ ਕਰਨ ਜੋਗਾ ਹੈ।
ਹਾਂਜੀ, ਤੁਸੀਂ ਸੁਣੀ Bhai sarbjit Singh dhunda ਦੀ ਵੀਡੀਓ ਤੇ ਉਹ ਗੱਲਬਾਤ ਕਰ ਰਹੇ ਸੀ ਵੀਡੀਓ ਦੇ ਵਿੱਚ ਵੀ ਜਿਹੜੇ ਮਾਪੇ ਨੇ ਭਾਈ, ਚਾਹੇ ਸੱਸ ਨੇ ਚਾਹੇ ਆਪਦੇ ਮਾਂ ਪਿਓ ਨੇ, ਕੋਈ ਵੀ ਨੇ, ਵੀ ਉਹਨਾਂ ਨੂੰ ਜਿਉਂਦੇ ਜੀ ਉਹਨਾਂ ਨੂੰ ਰੋਟੀ ਪਾਣੀ ਬੈਠਿਆਂ ਨੂੰ ਪੁੱਛੀਦਾ ਹੁੰਦਾ, ਪੁੱਛਿਆ ਕਰੋ। ਅਤੇ ਮਗਰੋਂ ਜਦੋਂ ਬੰਦਾ ਦੁਨੀਆ ਤੋਂ ਚਲਿਆ ਜਾਂਦਾ ਗਾ, ਉਹ ਕਿਹੜਾ ਹੁਣ ਦੇਖਣ ਆਉਂਦਾ ਵਿਚਾਰਾ ਦੁਬਾਰੇ ਮੁੜ ਕੇ ਵੀ ਆਪਾਂ ਨੂੰ ਦੇਖਣ ਆ ਰਿਹਾ ਵੀ ਮੈਨੂੰ ਕੀ ਦੇ ਰਹੇ ਨੇ ਕੀ ਨਹੀਂ ਦੇ ਰਹੇ। ਜਿਹੜਾ ਚਲਿਆ ਗਿਆ ਦੁਨੀਆ ਤੋਂ ਕਦੇ ਵਾਪਸ ਨਹੀਂ ਆਉਂਦਾ ਹੈਗਾ। ਅਤੇ ਇਸ ਕਰਕੇ ਬੰਦੇ ਨੂੰ ਜਿਉਂਦੇ ਜੀ ਬੰਦੇ ਦੀ ਇੱਜ਼ਤ ਕਰਨੀ ਚਾਹੀਦੀ ਹੈ। ਕੋਈ ਘਰ ਦੇ ਵਿੱਚ ਕੋਈ ਆਪਾਂ ਚੀਜ਼ ਖਾਣ ਪੀਣ ਵਾਸਤੇ ਲਿਆਉਂਦੇ, ਪਹਿਲਾਂ ਆਪਣੇ ਮਾਂ ਪਿਓ ਨੂੰ ਪੁੱਛਣੀ ਚਾਹੀਦੀ ਹੈ, ਉਹਨਾਂ ਦਾ ਸਤਿਕਾਰ ਜ਼ਰੂਰੀ ਕਰਨਾ ਚਾਹੀਦਾ।
ਜੇ ਆਪਾਂ ਉਹਨਾਂ ਦਾ ਸਤਿਕਾਰ ਕਰਾਂਗੇ ਤਾਂ ਹੀ ਆਪਣੇ ਬੱਚੇ ਕੱਲ੍ਹ ਨੂੰ ਆਪਣਾ ਸਤਿਕਾਰ ਕਰਨਗੇ ਅਤੇ ਨਹੀਂ ਤਾਂ ਫਿਰ ਨਹੀਂ ਕਰਨਗੇ। ਇਹਨਾਂ ਨੇ ਬਹੁਤ ਵਧੀਆ ਗੱਲਾਂ ਸਮਝਾਉਣੀਆਂ ਕੀਤੀਆਂ ਨੇ ਅਤੇ ਆਪਾਂ ਇਹ ਗੱਲਾਂ ਤੋਂ ਦੂਰ ਆ, ਨਾ ਆਪਾਂ ਇਹ ਗੱਲਾਂ ਸਮਝਣੀਆਂ ਚਾਹੁੰਦੇ ਹਾਂ। ਅਤੇ ਇਹਨਾਂ ਨੇ ਦੱਸਿਆ ਭਾਈ ਗੱਲਾਂ ਜ਼ਰੂਰੀ ਜ਼ਿੰਦਗੀ 'ਚ ਲੜ ਬੰਨ੍ਹਣੀਆਂ ਚਾਹੀਦੀਆਂ ਨੇ। ਅਤੇ ਇਹ ਵੀਡੀਓ ਦਾ ਤੁਹਾਨੂੰ ਕਿੱਦਾਂ ਦੀ ਲੱਗੀ? ਜੇ ਤੁਹਾਨੂੰ ਆਪਣੀ ਵੀਡੀਓ ਚੰਗੀ ਲੱਗਦੀ ਹੁੰਦੀ ਹੈ ਤਾਂ ਆਪਣੀ ਵੀਡੀਓ ਨੂੰ ਲਾਇਕ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਅਤੇ ਬਾਕੀ ਜੋ ਵੀ ਆਪਣੀ ਵੀਡੀਓ ਨੂੰ ਦੇਖਦੇ, ਇੰਨਾ ਪਿਆਰ ਦਿੰਦੇ ਹੋ, ਉਹਦੇ ਲਈ ਬਹੁਤ ਬਹੁਤ ਸਾਰਿਆਂ ਦਾ ਦਿਲੋਂ ਧੰਨਵਾਦ, ਸ਼ੁਕਰੀਆ ਕਰਦੇ ਹਾਂ। ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤਾਂ ਜੋ ਕੋਈ ਵੀ ਵੀਡੀਓ ਆਪਾਂ ਅਪਲੋਡ ਕਰੀਏ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਕਿਸੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਰੱਬ ਰਾਖਾ। ਸਾਰਿਆਂ ਨੂੰ ਆਦਾਬ, ਨਮਸਤੇ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।